ਕੀ ਕਹਿਣਾ ਚਾਹੇਗਾ ਫਿਰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਫਸਟ ਓਲੰਪਿਕ ਸੀਗੀ, ਉਹਦੇ ਵਿੱਚ ਮੈਂ ਮੈਡਲ ਲੈ ਕੇ ਆਇਆ।
ਫਸਟ ਓਲੰਪਿਕ ਸੀ ਨਾ?
ਹਾਂਜੀ।
ਬਾਕੀ ਟੀਮਾਂ ਨੂੰ ਦੇਖ ਕੇ, ਉਹਨਾਂ ਦੀਆਂ ਤਿਆਰੀਆਂ ਦੇਖ ਕੇ ਥੋੜਾ ਜਿਹਾ ਲੱਗਿਆ ਹੋਣਾ ਵੀ ਆਪਣੀ ਤਿਆਰੀ ਉਹਨਾਂ ਦੇ ਬਰਾਬਰ ਹੈ?
ਬਿਲਕੁਲ ਜੀ, ਬਿਲਕੁਲ। ਅਸੀਂ 3-4 ਮਹੀਨੇ ਅਸੀਂ ਜਿਹੜਾ ਟ੍ਰੇਨਿੰਗ ਕੀਤੀ ਉੱਥੇ ਬੈਂਗਲੌਰ।
ਬੈਂਗਲੌਰ।
ਸਾਨੂੰ ਪੂਰਾ ਕੌਨਫੀਡੈਂਸ ਸੀਗਾ ਪੂਰੀ ਟੀਮ ਨੂੰ ਕਿ ਇਸ ਵਾਰ ਅਸੀਂ ਮੈਡਲ ਦਾ ਕਲਰ ਚੇਂਜ ਕਰਾਂਗੇ ਤੇ ਵਧੀਆ ਪਰਫਾਰਮ ਕੀਤਾ ਤੇ ਆਪਾਂ ਕੰਟਰੀ ਲਈ ਮੈਡਲ ਲੈ ਕੇ ਆਏ।
ਪਹਿਲਾਂ ਪਤਾ ਸੀਗਾ ਵੀ ਅੱਜ ਜੇ ਹਰਾ ਦੇ ਤਾਂ 52 ਸਾਲਾਂ ਬਾਅਦ ਹਰਾਵਾਂਗੇ, ਜਾਂ ਬਾਅਦ ਚ ਪਤਾ ਲੱਗਿਆ 52 ਸਾਲਾਂ ਬਾਅਦ ਹਰਾਏ ਨੇ?
ਹਾਂਜੀ, ਬਾਅਦ ਚ ਪਤਾ ਲੱਗਾ ਜੀ।
ਅੱਛਾ, ਇਹ ਵਧੀਆ ਗੱਲ ਹੈ।
ਪਿਛਲੇ ਕੁਝ ਮੈਚ ਸਾਡੇ ਉਹਨਾਂ ਨਾਲ ਵਧੀਆ ਨਹੀਂ ਰਹੇ। ਅਸੀਂ ਆਸਟ੍ਰੇਲੀਆ ਵੀ ਗਏ ਸੀਗੇ ਖੇਡਣ ਤੇ ਪੰਜ ਮੈਚ ਖੇਡੇ ਸੀ ਅਸੀਂ, ਉਹਨਾਂ ਚੋਂ ਇੱਕ ਵੀ ਨਹੀਂ ਜਿੱਤੇ ਸੀਗੇ ਜੀ। ਤੇ ਜਿੱਥੇ ਕਿਤੇ ਜਾਈਦਾ ਸੀਗਾ, ਸਾਨੂੰ ਯੂਜ਼ਲੀ ਫਸਟ ਕੁਐਸਚਨ ਇਹ ਹੁੰਦਾ ਸੀਗਾ ਕਿ ਤੁਹਾਡੇ ਪੂਲ 'ਚ ਆਸਟ੍ਰੇਲੀਆ ਵੀ ਹੈ ਤੇ ਤੁਸੀਂ ਕਿੱਦਾਂ ਸੋਚ ਰਹੇ ਹੋ, ਕੀ ਫੇਸ ਕਰ ਰਹੇ ਹੋ? ਤੇ ਸਰ, ਅਸੀਂ ਜਾਣ ਤੋਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਇੱਕ ਨਾ ਇੱਕ ਦਿਨ ਮੇਜਰ ਟੂਰਨਾਮੈਂਟ ਦੇ ਵਿੱਚ ਆਸਟ੍ਰੇਲੀਆ ਨੂੰ ਜ਼ਰੂਰ ਹਰਾਵਾਂਗੇ ਜੀ।
ਇਹ ਬਹੁਤ ਵਧੀਆ, ਕਮਾਲ ਕੀਤੀ।